ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਇੱਕ ਬਹੁਤ ਵਧੀਆ, ਕਿਉਂਕਿ ਭੈਣਾਂ ਨੂੰ ਬਹੁਤ ਜ਼ਰੂਰਤ ਹੁੰਦੀ ਹੈ ਇਹੋ ਜਿਹੀਆਂ ਵੀਡੀਓ ਦੀ, ਕਿਉਂਕਿ ਘਰ ਵਿੱਚ ਕਈ ਵਾਰੀ ਆਪਾਂ ਹਰ ਇੱਕ ਚੀਜ਼ ਲਿਆ ਕੇ ਰੱਖਣੀ ਹੁੰਦੀ, ਜਿਵੇਂ ਦਾਲ ਹੋ ਗਈ, ਕਣਕ ਹੋ ਗਈ ਹੈ, ਜਿਵੇਂ ਆਟਾ ਹੋ ਗਿਆ, ਦਾਲਾਂ, ਬਹੁਤ ਤਰ੍ਹਾਂ ਦੀਆਂ ਦਾਲਾਂ ਲਿਆ ਕੇ ਰੱਖਦੇ ਹਾਂ, ਕਿਉਂਕਿ ਇਹਨਾਂ ਨੂੰ ਆਪਾਂ ਘਰੇ ਸਟੋਰ ਕਰਨਾ ਪੈਂਦਾ। ਤੇ ਇਹਨਾਂ 'ਚ ਅਕਸਰ ਕੀ ਹੁੰਦਾ, ਅੱਜ ਕੱਲ੍ਹ ਗਰਮੀ ਦੇ ਵਿੱਚ ਨਾ ਜਿਹੜੀ ਸੁੰਡੀ ਪੈ ਜਾਂਦੀ, ਕਈ ਵਾਰੀ ਸੁੰਡੀ ਪੈ ਜਾਂਦੀ ਜਾਂ ਵਿੱਚ ਜਾਲੀ ਜਿਹੀ ਬਣ ਜਾਂਦੀ ਕਿਸੇ ਤਰ੍ਹਾਂ ਦੀ, ਜਿਵੇਂ ਜਾਲੀ ਜਾਲੀ ਜਿਹੀ ਲੱਗ ਜਾਂਦੀ ਸਾਈਡਾਂ 'ਤੇ। ਤੇ ਉਹਦੇ ਵਾਸਤੇ ਤੁਹਾਨੂੰ ਘਰ ਵਿੱਚ ਹੀ ਦੱਸਾਂਗੇ ਤਰੀਕਾ ਵੀ ਜਿਹਦੇ ਨਾਲ ਤੁਸੀਂ ਘਰੇ ਹੀ ਆਪਣਾ ਵੀ ਘਰ ਦੀਆਂ ਚੀਜ਼ਾਂ ਤੋਂ ਹੀ ਆਪਾਂ ਇਹਨੂੰ ਬਚਾ ਸਕਦੇ ਹਾਂ, ਬਚਾ ਕੇ ਰੱਖ ਸਕਦੇ ਹਾਂ। ਤੇ ਆਪਾਂ ਨੂੰ ਬਾਹਰੋਂ ਜਿਵੇਂ ਆਪਾਂ ਕੀਟਨਾਸ਼ਕ ਗੋਲੀਆਂ ਲਿਆ ਕੇ ਰੱਖਦੇ ਹਾਂ, ਕਈ ਵਾਰੀ ਪਾਊਡਰ ਲਾਉਂਦੇ ਹਾਂ, ਉਹ ਚੰਗਾ ਨਹੀਂ ਹੁੰਦਾ ਆਪਣੀ ਸਿਹਤ ਲਈ। ਤੇ ਉਹਨੂੰ ਆਪਾਂ ਨਹੀਂ ਲਾਉਣਾ, ਕਿਉਂਕਿ ਉਹ ਆਪਾਂ ਜਿੰਨੇ ਮਰਜ਼ੀ ਚੌਲ ਧੋ ਵੀ ਲਈਏ ਪਰ ਉਹ ਗੱਲ ਨਹੀਂ ਬਣਦੀ, ਤੇ ਉਹਨਾਂ ਦੀ ਸਮੈਲ ਵੀ ਦਵਾਈਆਂ ਦੀ ਉਵੇਂ ਹੀ ਆਉਂਦੀ ਹੈ। ਤੇ ਆਪਾਂ ਅੱਜ ਚੌਲਾਂ ਦਾ ਤੁਹਾਨੂੰ ਦੱਸਾਂਗੇ ਵੀ ਚੌਲ ਆਪਾਂ ਕਿਵੇਂ ਬਚਾਉਣੇ ਆ ਸੁੰਡੀ ਤੋਂ। ਇਹਨਾਂ ਵਿੱਚ ਸੁੰਡੀ ਕਈ ਵਾਰੀ ਚਿੱਟੀ ਚਿੱਟੀ ਪੈ ਜਾਂਦੀ ਅੱਜ ਕੱਲ੍ਹ ਗਰਮੀ ਦੀ ਰੁੱਤ ਦੇ ਵਿੱਚ। ਤੇ ਇਹਨੂੰ ਆਪਾਂ ਬਚਾਉਣ ਵਾਸਤੇ ਆਪਣੀਆਂ ਘਰੇ ਚੀਜ਼ਾਂ ਰਸੋਈ 'ਚ ਹੁੰਦੀਆਂ ਜਿਨ੍ਹਾਂ ਤੋਂ ਆਪਾਂ ਬਚਾ ਸਕਦੇ ਹਾਂ। ਆਪਾਂ ਨੂੰ ਬਾਜ਼ਾਰੋਂ ਕੋਈ ਵੀ ਦਵਾਈਆਂ ਲਿਆਉਣ ਦੀ ਲੋੜ ਨਹੀਂ ਇਹਨਾਂ ਨੂੰ। ਤੇ ਇੱਕ ਪਹਿਲਾ ਤਰੀਕਾ ਤੁਹਾਨੂੰ ਦੱਸਾਂਗੇ, ਇਹਨੂੰ ਤੁਸੀਂ ਜਿਵੇਂ ਚੌਲ ਹੁੰਦੇ ਆ, ਲੂਣ ਤੇ ਹਲਦੀ ਲਾ ਕੇ ਰੱਖ ਸਕਦੇ ਹੋ, ਉਹਦੇ ਨਾਲ ਵੀ ਵਧੀਆ ਰਹਿੰਦੇ ਆ। ਪਰ ਲੂਣ ਤੇ ਹਲਦੀ ਲਾਉਣ ਨਾਲ ਸੁੰਡੀ ਤਾਂ ਨਹੀਂ ਪੈਂਦੀ, ਪਰ ਇਹ ਹੁੰਦਾ ਵੀ ਜਦੋਂ ਆਪਾਂ ਕਈ ਵਾਰੀ ਖੀਰ ਬਣਾਉਣੀ ਹੁੰਦੀ ਤਾਂ ਉਦੋਂ ਹਲਦੀ ਦਾ ਜਿਹੜਾ ਆਪਣਾ ਕਲਰ ਹੈ ਉਹ ਜਾਂਦਾ ਨਹੀਂ, ਕਿਉਂਕਿ ਉਹ ਪੀਲਾ ਪੀਲਾ ਉਵੇਂ ਘੁਲ ਜਾਂਦਾ। ਇਸ ਕਰਕੇ ਆਪਾਂ ਦੂਜਾ ਤਰੀਕਾ ਤੁਹਾਨੂੰ ਹੋਰ ਦੱਸਦੇ ਹਾਂ, ਤੇ ਆਪਾਂ ਉਸ ਤਰੀਕੇ ਨਾਲ ਤੁਸੀਂ ਇਹਨੂੰ ਬਚਾ ਸਕਦੇ ਹੋ ਚੌਲਾਂ ਨੂੰ। ਜਿਵੇਂ ਦਾਲਾਂ ਹੋ ਗਈਆਂ, ਚੌਲ ਹੋ ਗਏ, ਕੋਈ ਵੀ ਚੀਜ਼ ਹੈ, ਤੁਸੀਂ ਇਹਨਾਂ ਨੂੰ ਬਚਾ ਸਕਦੇ ਹੋ ਇਸ ਚੀਜ਼ ਤੋਂ। ਤੇ ਇਹਦੇ ਵਾਸਤੇ ਕੀ ਕਰਨਾ ਤੁਸੀਂ, ਇੱਕ ਤਾਂ ਲੈਣਾ ਜੀ ਲਸਣ। ਲਸਣ ਆਪਣੇ ਘਰ ਵਿੱਚ ਆਮ ਹੀ ਹੁੰਦਾ, ਲਸਣ ਲੈ ਸਕਦੇ ਹੋ। ਇਹਨੂੰ ਤੁਹਾਨੂੰ ਦੱਸਦੇ ਵੀ ਆਪਾਂ ਇਹਨੂੰ ਰੱਖਣਾ ਕਿਵੇਂ, ਉਸੇ ਤਰੀਕੇ ਨਾਲ ਤੁਸੀਂ ਰੱਖਣਾ। ਹਾਂਜੀ, ਤੇ ਐਵੇਂ ਤੁਸੀਂ ਲਸਣ ਲੈ ਲੈਣਾ ਤੇ ਲਸਣ ਤੁਸੀਂ ਜਿਵੇਂ ਨਾ ਇਹਨਾਂ ਦੀਆਂ ਐਵੇਂ ਗੰਢੀਆਂ ਜਿਵੇਂ ਤੋੜ ਲੈਣੀਆਂ, ਇਸ ਤਰ੍ਹਾਂ ਅੱਡ ਅੱਡ ਕਰ ਲੈਣੇ, ਇਹਨਾਂ ਨੂੰ ਐਵੇਂ ਰੱਖ ਦੇਣਾ ਵਿੱਚ ਇਸ ਤਰ੍ਹਾਂ, ਉੱਪਰ ਐਵੇਂ ਚੌਲ ਪਾ ਦੇਣੇ ਇਹਦੇ, ਜਿਵੇਂ ਥੋੜ੍ਹੇ ਜਿਹੇ ਪਾ ਤੇ ਉੱਤੇ ਥੋੜ੍ਹੇ ਜਿਹੇ ਚੌਲ ਪਾ ਤੇ, ਫਿਰ 5-6 ਗੰਢੀਆਂ ਪਾਤੀਆਂ, ਫਿਰ ਚੌਲ ਪਾ ਤੇ, 5-6 ਕਲੀਆਂ ਪਾਉਣੀਆਂ ਇਸ ਤਰ੍ਹਾਂ ਤੋੜ ਕੇ ਇਸ ਤਰ੍ਹਾਂ ਪਾ ਦੇਣੀਆਂ। ਤੇ ਇੱਕ ਤੁਸੀਂ ਪਾ ਸਕਦੇ ਹੋ ਜੀ ਲੌਂਗ, ਜੇ ਤੁਹਾਡੇ ਕੋਲ ਲਸਣ ਨਹੀਂ ਹੈਗਾ ਤਾਂ ਲੌਂਗ ਪਾ ਦਿਓ ਤੁਸੀਂ, ਲੌਂਗ ਪਾ ਸਕਦੇ ਹੋ ਐਵੇਂ ਤੁਸੀਂ ਇਹਦੇ ਵਿੱਚ ਲੌਂਗ ਖਿਲਾਰ ਦਿਓ ਐਵੇਂ ਥੋੜ੍ਹੇ ਜਿਹੇ, ਜਿਵੇਂ ਇੱਕ ਲੇਅਰ 'ਚ ਐਵੇਂ ਥੋੜ੍ਹੇ ਜਿਹੇ ਲੌਂਗ ਖਿਲਾਰ ਤੇ ਫਿਰ ਉੱਪਰ ਐਵੇਂ ਚੌਲ ਪਾ ਦੇਣੇ ਆਪਾਂ। ਫਿਰ ਥੋੜ੍ਹੇ ਜਿਹੇ ਚੌਲ ਪਾ ਕੇ ਫਿਰ ਥੋੜ੍ਹੇ ਜਿਹੇ 4-5 ਲੌਂਗ ਸੱਟ ਕੇ ਫਿਰ ਉੱਤੇ ਥੋੜ੍ਹੇ ਜਿਹੇ ਚੌਲ ਪਾ ਦੇਣੇ। ਇਹ ਹੋ ਗਿਆ ਦੂਜਾ ਤਰੀਕਾ ਆਪਣਾ। ਤੇ ਇੱਕ ਤਰੀਕਾ ਹੈਗਾ ਜੀ ਆਪਣੇ ਕੋਲ, ਆਪਾਂ ਲੈਣੀਆਂ ਲਾਲ ਮਿਰਚਾਂ ਸਬੂਤੀਆਂ, ਇਹਨਾਂ ਨੂੰ ਤੁਸੀਂ ਐਵੇਂ ਕਰਕੇ ਪਾ ਸਕਦੇ ਹੋ ਵਿੱਚ, ਸਬੂਤੀਆਂ ਮਿਰਚਾਂ ਲਾਲ, ਇਹਨਾਂ ਨੂੰ ਪਾ ਕੇ ਤੇ ਇਸ ਤਰ੍ਹਾਂ ਤੁਸੀਂ ਉਹਦੇ ਉੱਤੇ ਚੌਲ ਪਾ ਸਕਦੇ ਹੋ ਇਸ ਤਰ੍ਹਾਂ ਐਵੇਂ ਕਰਕੇ ਅੱਡ ਅੱਡ, ਜਿਵੇਂ ਥੋੜ੍ਹ ਚਾਰ ਪੰਜ ਮਿਰਚਾਂ ਪਾਤੀਆਂ, ਫਿਰ ਉੱਪਰ ਚੌਲ ਪਾਤੇ, ਫਿਰ ਮਿਰਚਾਂ ਪਾਤੀਆਂ, ਫਿਰ ਉੱਪਰ ਚੌਲ ਪਾਤੇ। ਤੇ ਇੱਕ ਤਰੀਕਾ ਜੀ ਤੁਸੀਂ ਪਾ ਸਕਦੇ ਹੋ ਤੇਜ਼ ਪੱਤਾ, ਜੇ ਹੈਗਾ ਤੁਹਾਡੇ ਕੋਲ ਤਾਂ ਤੇਜ਼ ਪੱਤੇ ਵੀ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ, ਉਹਦੇ ਨਾਲ ਵੀ ਬਿਲਕੁਲ ਸੁੰਡੀ ਨਹੀਂ ਲੱਗੂਗੀ ਤੇ ਬਹੁਤ ਵਧੀਆ ਤੁਹਾਡੇ ਚੌਲ ਰਹਿਣਗੇ ਇੱਕਦਮ ਵਧੀਆ। ਤੇ ਇਸ ਤਰ੍ਹਾਂ ਤੁਸੀਂ ਆਪਣੇ ਚੌਲਾਂ ਨੂੰ, ਦਾਲਾਂ ਨੂੰ ਇਹਨਾਂ ਤੋਂ ਬਚਾ ਸਕਦੇ ਹੋ।
ਹਾਂਜੀ, ਤੇ ਇਸ ਤਰ੍ਹਾਂ ਤੁਸੀਂ ਆਪਣੇ ਚੌਲਾਂ ਨੂੰ, ਦਾਲਾਂ ਨੂੰ, ਕੋਈ ਵੀ ਚੀਜ਼ ਉਹਨਾਂ ਨੂੰ ਬਚਾ ਸਕਦੇ ਹੋ ਆਪਣੀਆਂ ਘਰ ਦੀਆਂ ਚੀਜ਼ਾਂ ਤੋਂ ਹੀ। ਜਿਵੇਂ ਲਸਣ ਵੀ ਆਪਣੇ ਕੋਲ ਹੁੰਦਾ ਘਰੇ, ਲੌਂਗ ਵੀ ਆਪਣੇ ਘਰੇ ਆਮ ਹੁੰਦੇ ਹੀ ਹੈ, ਲਾਲ ਮਿਰਚਾਂ ਵੀ ਆਪਣੇ ਘਰੇ ਸਾਬਤ ਹੁੰਦੀਆਂ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੇ ਆ ਚੌਲਾਂ ਨੂੰ ਬਚਾ ਸਕਦੇ ਹੋ ਇਹ ਚੀਜ਼ਾਂ ਰੱਖ ਕੇ। ਤੇ ਆਪਾਂ ਨੂੰ ਕੋਈ ਵੀ ਦਵਾਈਆਂ ਰੱਖਣ ਦੀ ਲੋੜ ਨਹੀਂ ਪੈਂਦੀ ਇਹਨਾਂ ਵਿੱਚ, ਤੇ ਇਹਨਾਂ ਨਾਲ ਹੀ ਬਿਲਕੁਲ ਚੌਲ ਆਪਣੇ ਵਧੀਆ ਰਹਿੰਦੇ ਆ, ਚਾਹੇ ਚੌਲ ਨੇ, ਦਾਲਾਂ ਨੇ, ਕੋਈ ਵੀ ਚੀਜ਼। ਇਸੇ ਤਰ੍ਹਾਂ ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਐਵੇਂ ਰੱਖ ਸਕਦੇ ਹੋ। ਤੇ ਤੁਹਾਡੇ ਜਿਵੇਂ ਵੀ ਸੁੰਡੀਆਂ ਪੈ ਜਾਂਦੀਆਂ ਅੱਜ ਕੱਲ੍ਹ ਗਰਮੀ ਦੇ ਵਿੱਚ, ਤੇ ਸੁੰਡੀ ਬਿਲਕੁਲ ਨਹੀਂ ਪਊਗੀ ਤੇ ਬਿਲਕੁਲ ਵੀ ਜਾਲੀ ਨਹੀਂ ਬਣੂਗੀ। ਤੇ ਬਹੁਤ ਵਧੀਆ ਇਹ ਤਰੀਕਾ, ਤੇ ਮੈਂ ਵੀ ਇਹ ਤਰੀਕਾ ਵਰਤਦੀ ਹਾਂ, ਬਹੁਤ ਵਧੀਆ ਹੈ। ਇਹਦੇ ਨਾਲ ਹੁਣ ਜਿਹੜਾ ਆਪਣਾ ਵਧੀਆ ਚੌਲ ਰਹਿੰਦੇ ਆ, ਬਿਲਕੁਲ ਵੀ ਸੁੰਡੀ ਨਹੀਂ ਪੈਂਦੀ। ਇਹ ਵੀ ਸਾਡੀਆਂ ਦਾਦੀਆਂ ਨਾਨੀਆਂ ਨੇ ਸਾਨੂੰ ਦੱਸਿਆ ਤੇ ਉਹਨਾਂ ਤੋਂ ਅਸੀਂ ਸਿੱਖਿਆ। ਉਹ ਵੀ ਇਹੀ ਕੁਛ ਕਰਦੀਆਂ ਹੁੰਦੀਆਂ ਸੀ, ਕਿਉਂਕਿ ਉਦੋਂ ਕਿਹੜਾ ਇਹੋ ਜਿਹੀਆਂ ਦਵਾਈਆਂ ਚੱਲੀਆਂ ਸੀ ਜਾਂ ਪਾਊਡਰ ਚੱਲੇ ਸੀ, ਤੇ ਇਹਨਾਂ ਤਰੀਕਿਆਂ ਨਾਲ ਹੀ ਉਹ ਇਹ ਚੀਜ਼ਾਂ ਨੂੰ ਬਚਾ ਕੇ ਰੱਖਦੀਆਂ ਸੀ ਸੁੰਡੀਆਂ ਤੋਂ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਵਰਤ ਕੇ ਵੇਖਿਓ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਇਹ ਬਣਾਈ ਮੈਂ, ਤੇ ਮੈਂ ਵੀ ਇਹ ਰੱਖਣ ਲੱਗੀ ਸਾਂ ਚੌਲਾਂ ਦੇ ਵਿੱਚ, ਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ, ਹੋਰ ਵੀ ਭੈਣਾਂ ਨੂੰ ਪਤਾ ਲੱਗ ਜੂਗਾ। ਤੇ ਇਸ ਤਰੀਕੇ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਘਰੇ ਬਚਾ ਸਕਦੇ ਹੋ, ਬਿਲਕੁਲ ਵਧੀਆ ਤਰੀਕਾ। ਤੇ ਕੋਈ ਇਹਦੇ 'ਚ ਆਪਣੀ ਸਿਹਤ ਨੂੰ ਵੀ ਨਹੀਂ ਨੁਕਸਾਨ ਹੁੰਦਾ, ਕੁਛ ਨਹੀਂ ਹੁੰਦਾ। ਤੇ ਜਿਵੇਂ ਮਰਜ਼ੀ ਆਪਾਂ ਇਹਨੂੰ ਜਿਵੇਂ ਉਹ ਕੱਢਾਂਗੇ ਤੇ ਵਰਤ ਸਕਦੇ ਹਾਂ। ਜਿਵੇਂ ਮੰਨ ਲਓ ਆਪਾਂ ਗੋਲੀਆਂ ਰੱਖਦੇ ਹਾਂ, ਪਾਊਡਰ ਰੱਖਦੇ ਹਾਂ, ਉਹਨੂੰ ਆਪਾਂ ਜਿੰਨੇ ਮਰਜ਼ੀ ਧੋਨੇ ਵੀ ਹਾਂ, ਪਰ ਜਿਹੜਾ ਉਹ ਪਾਊਡਰ ਉਹਦੇ ਵਿੱਚੋਂ ਨਿਕਲਦਾ ਨਹੀਂ, ਉਹ ਪਾਊਡਰ ਉਵੇਂ ਦਾ ਉਵੇਂ ਨਿਕਲੀ ਜਾਂਦਾ, ਨਿਕਲੀ ਜਾਂਦਾ। ਤੇ ਇਸ ਤਰ੍ਹਾਂ ਤੁਸੀਂ ਰੱਖ ਸਕਦੇ ਹੋ। ਤੁਹਾਨੂੰ ਤਿੰਨ ਚਾਰ ਤਰੀਕੇ ਤੁਹਾਨੂੰ ਦੱਸੇ ਆ। ਲੂਣ ਹਲਦੀ ਲਾ ਕੇ ਵੀ ਤੁਸੀਂ ਰੱਖ ਸਕਦੇ ਹੋ, ਇਹਦੇ ਵਿੱਚ ਲਸਣ ਰੱਖ ਦਿਓ, ਉਹਦੇ ਨਾਲ ਵੀ ਨਹੀਂ ਚੌਲ ਖਰਾਬ ਹੋਣਗੇ। ਇਹਦੇ ਵਿੱਚ ਲਾਲ ਮਿਰਚਾਂ ਰੱਖ ਦਿਓ ਤੁਸੀਂ ਸਾਬਤ, ਉਹਦੇ ਨਾਲ ਵੀ ਸਹੀ ਰਹਿਣਗੇ। ਤੇਜ਼ ਪੱਤਾ ਰੱਖ ਦਿਓ ਤੇ ਲੌਂਗ ਰੱਖ ਦਿਓ। ਇਹਨਾਂ ਸਾਰਿਆਂ ਤਰੀਕਿਆਂ ਨਾਲ ਤੁਸੀਂ ਇਹਨਾਂ ਚੌਲਾਂ ਨੂੰ ਜਾਂ ਦਾਲਾਂ ਨੂੰ ਇਹ ਤੁਸੀਂ ਵਧੀਆ ਤਰੀਕੇ ਨਾਲ ਸੁੰਡੀ ਤੋਂ ਬਚਾ ਸਕਦੇ ਹੋ ਤੇ ਬਿਲਕੁਲ ਵੀ ਲੱਗਦੇ ਨਹੀਂ ਤੇ ਵਧੀਆ ਰਹਿੰਦੇ ਆ। ਤੇ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.